ਸਵਾਗਤ ਆ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਮਹਿਰਾਜ ਕੋਠੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਫੂਲ ਪੈ ਜਾਂਦੀ ਆ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਗਰੇਵਾਲ ਡੇਅਰੀ ਫਾਰਮ। ਇਸ ਫਾਰਮ 'ਚ ਦੋਸਤੋ ਪਸ਼ੂ ਪਾਲਣ ਦਾ ਕੰਮ ਆ। ਸਹਾਇਕ ਧੰਦੇ ਤੌਰ ਤੇ 60-65 ਦੇ ਕਰੀਬ ਨਗ ਬਾਈ ਨੇ ਫਾਰਮ ਤੇ ਰੱਖੇ ਹੋਏ ਆ। ਇੱਕ ਬਾਈ ਨੇ ਜਰਸੀ ਕਰੋਸ ਵੈੜ ਵਿਕਾਊ ਕੀਤੀ ਆ, ਬਿਲਕੁਲ ਹੀ ਤਾਜੀ ਸੂਈ ਆ ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਈ ਆ ਤੇ ਵੀਡੀਓ ਬਣਾਉਣ ਟਾਈਮ ਦੋਸਤੋ ਸਵੇਰ ਦੇ 10 ਵੱਜ ਚੁੱਕੇ ਆ। ਉਸ ਹਿਸਾਬ ਨਾਲ ਲੇਵੇ ਜੱਜਮੈਂਟ ਕਰਿਆ ਜੇ। ਤੇ ਦੋਸਤੋ, ਦੂਸਰਾ ਸੂਆ ਵੈੜ ਸੂਈ ਆ, ਅੱਜ ਹੀ ਸਵੇਰੇ ਬਾਈ ਕਹਿੰਦਾ ਸੂਈ ਆ। ਤੇ ਬਾਈ ਕਹਿੰਦਾ ਸਵੇਰ ਅਸੀਂ ਬੋਲਾ ਕੱਢਿਆ ਵੈੜ ਥੱਲੋਂ 9 ਲੀਟਰ। ਤੇ ਪਹਿਲੇ ਸੂਏ ਬਾਈ ਕਹਿੰਦਾ ਆਪਣੇ ਫਾਰਮ ਦਾ ਦੁੱਧ ਦਾ ਰਿਕਾਰਡ ਰਿਹਾ 28 ਲੀਟਰ ਦਾ ਵੈੜ ਦਾ। ਐਤਕੀ ਬਾਈ ਕਹਿੰਦਾ ਬਾਹਲਾ ਨਹੀਂ, 35 ਲੀਟਰ ਦੁੱਧ ਵੈੜ ਨੂੰ ਖੁੱਲ੍ਹਾ ਚਵਾਉਣਾ ਚਾਹੀਦਾ। ਬਾਕੀ ਦੋਸਤੋ, ਹਾਈਟ ਬਹੁਤ ਆ ਵੈੜ ਦੀ ਤੇ ਬਾਈ ਕਹਿੰਦਾ ਇੱਕ ਖੂਬੀ ਵੈੜ 'ਚ ਹੋਰ ਹੈਗੀ ਆ, ਕਿਉਂਕਿ ਇਹ ਸੂਣ ਤਾਈਂ ਦੁੱਧ ਬਾਈ ਕਹਿੰਦਾ ਦਿੰਦੀ ਰਹਿੰਦੀ। ਬਾਈ ਕਹਿੰਦਾ ਦੁੱਧ ਅਸੀਂ ਮਹੀਨਾ ਰਹਿ ਗਏ ਸੂਣ ਵਿੱਚ, ਉਦੋਂ ਅਸੀਂ ਆਪ ਦੁੱਧ ਡਰਾਈ ਕੀਤੀ। ਦੋਸਤੋ, ਅੱਗੋਂ ਧੁੰਨੀ ਤੋਂ ਹਵਾਨਾ ਸਟਾਰਟ ਹੁੰਦਾ, ਪੂਰਾ ਗੈਟ ਵਾਂਗੂ ਚੌੜਾ ਪਛਾਣੂ ਹਵਾਨਾ ਤਿਆਰ ਸੋਹਣਾ ਕੀਤਾ ਹੋਇਆ ਵੈੜ ਨੇ। ਥਣਾਂ ਵਿੱਚ ਭੋਰਾ ਫੋੜ ਛਾਂਗਣੀ, ਚਾਰੇ ਥਣ ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿੱਕਰ ਸੋਹਣੇ ਲੱਗੇ ਹੋਏ। ਜੇ ਦੋਸਤੋ ਸੇਵਾ ਸੰਭਾਲ ਗੌਰ ਵੈੜ ਦੀ ਚੰਗੀ ਹੋ ਜੇ ਤਾਂ 35 ਲੀਟਰ ਦੁੱਧ ਵੈੜ ਨੂੰ ਐਡੇ ਕੱਦ ਵਾਲੀ ਵੈੜ ਦੁੱਧ ਚੋਣਾ ਚਾਹੀਦਾ। ਬਾਕੀ ਦੋਸਤੋ, ਹਾਈਟ ਬਹੁਤ ਆ ਵੈੜ ਦੀ। ਤੇ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ ਵੈੜ ਦਾ 80,000 ਰੁਪਈਆ। ਦੋਸਤੋ, ਬਾਈ ਕਹਿੰਦਾ ਉਹ 'ਚੋਂ ਹੀ ਮਾਣ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਆ ਜੇ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਇੱਕ ਬਾਈ ਦੀ ਜਰਸੀ ਕਰੋਸ ਵੈੜ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਮੇਰੀਆਂ ਸਾਰੀਆਂ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।